ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਹੁੰਦਾ। ਤੇ ਆਓ ਅੱਜ ਆਪਾਂ ਚੱਲਦੇ ਹਾਂ ਜੀ, ਖਰੜ ਤੋਂ ਮੋਰਿੰਡੇ ਨੂੰ ਚੱਲਦੇ ਹਾਂ ਤੇ ਰਸਤੇ ਦੇ ਵਿੱਚ ਘੜੂੰਆਂ ਕਸਬਾ ਪੈਂਦਾ। ਘੜੂੰਏ ਦੇ ਨਾਲ ਹੀ 6 ਕਨਾਲ ਜ਼ਮੀਨ ਹੈ, ਜੋ ਘੜੂੰਏ ਦਾ ਰਕਬਾ 6 ਕਨਾਲ ਜ਼ਮੀਨ ਹੈ ਤੇ ਅੱਜ ਉਹ ਤੁਹਾਨੂੰ ਦਿਖਾਉਣੇ ਆਪਾਂ। ਬਹੁਤ ਹੀ ਅੱਛੀ ਇਨਵੈਸਟਮੈਂਟ ਆ, ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲਦੀ ਹੈ।
ਇਹ ਪੁਲ ਆਪਾਂ ਚੜ੍ਹਨਾ ਨਹੀਂ ਜੀ, ਘੜੂੰਏ ਤੋਂ ਪੁਲ ਦੇ ਨੀਚੇ ਨੂੰ ਉਤਰ ਜਾਣਾ। ਇਹ ਗੁਪਤਾ ਫਲੈਟਸ ਆ ਗਏ ਨੇ, ਰੈਜ਼ੀਡੈਂਸ਼ੀਅਲ ਏਰੀਆ, ਬਹੁਤ ਵਧੀਆ ਫਲੈਟਸ ਬਣੇ ਨੇ ਇੱਥੇ, ਪੂਰੀ ਮਾਰਕੀਟ ਬਣੀ ਹੋਈ ਹੈ। ਘੜੂੰਆਂ ਆ ਗਿਆ, ਇਹ ਘੜੂੰਆਂ ਕਸਬਾ ਹੈ ਔਰ ਇਹ ਡਿਸਟ੍ਰਿਕਟ ਮੋਹਾਲੀ ਦੇ ਵਿੱਚ ਪੈ ਜਾਂਦਾ ਜੀ, ਮੋਹਾਲੀ ਜ਼ਿਲ੍ਹੇ 'ਚ ਪੈਂਦਾ ਘੜੂੰਆਂ। ਤੇ ਹੁਣ ਆਪਾਂ ਇੱਥੋਂ ਪੁਲ ਦੇ ਨੀਚਿਓਂ ਟਰਨ ਕਰਾਂਗੇ, ਰਾਈਟ ਲਵਾਂਗੇ ਇੱਥੋਂ ਔਰ ਇਹ ਅੰਦਰੋਂ ਅੰਦਰ ਹੀ ਜਿਹੜਾ ਰੋਡ ਹੈ ਇਹ ਕੁਰਾਲੀ ਸਿਟੀ ਜਾ ਨਿਕਲਦਾ। ਕੁਰਾਲੀ ਇੱਥੋਂ 5 ਕਿਲੋਮੀਟਰ ਹੈ, ਲਗਭਗ 5 ਕਿਲੋਮੀਟਰ, ਔਰ ਕੁਰਾਲੀ ਸਿਟੀ ਨੂੰ ਇਹ ਰੋਡ ਨਿਕਲ ਜਾਂਦਾ ਔਰ ਉਸ ਰੋਡ ਦੇ ਉੱਪਰ ਹੀ ਇਹ 6 ਕਨਾਲ ਜ਼ਮੀਨ ਹੈ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ ਜੀ। ਇਹ ਮੇਨ ਜੋ ਅੱਡਾ ਵਾ ਘੜੂੰਏ ਦਾ ਉਹ ਆ ਗਿਆ, ਬੱਸ ਸਟਾਪ ਆ ਗਿਆ। ਔਰ ਜੀ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ, ਬਹੁਤ ਵਧੀਆ ਅੱਛਾ ਗੁਰਦੁਆਰਾ, ਖੁੱਲ੍ਹਾ ਡੁੱਲਾ। ਔਰ ਇੱਕ ਹੋਰ ਗੱਲ ਆ ਜੀ, ਇਹ ਸਾਰਾ ਨਾ ਪੰਜਾਬੀ ਫਿਲਮਾਂ ਦੀ ਜੋ ਸ਼ੂਟਿੰਗ ਹੈ ਉਹ ਸਾਰੀਆਂ ਲਗਭਗ 99% ਜੋ ਸ਼ੂਟਿੰਗਾਂ ਨੇ ਇਸ ਇਲਾਕੇ 'ਚ ਹੁੰਦੀਆਂ ਨੇ। ਘੜੂੰਆਂ, ਮੋਰਿੰਡਾ, ਖਰੜ ਹੈ ਨਾ ਜੀ, ਮੋਹਾਲੀ, ਚੁੰਨੀ, ਵਡਾਲਾ, ਬਡਾਲੀ, ਸਰਹੰਦ, ਬੱਸੀ ਪਠਾਣਾ ਔਰ ਉਹ ਟੋਟਲੀ ਇਹ ਦੇਖੋ ਸਾਰਾ ਬਿਲਡਅਪ ਹੈਗਾ ਵਾ, ਟੋਟਲੀ ਇਹ ਮਾਰਕੀਟ ਬਣੀ ਹੋਈ ਹੈ। ਔਰ ਇਹ ਰੋਡ ਅੱਗੇ ਫਿਰ ਖਰੜ ਨੂੰ ਮੁੜ ਜਾਂਦੀ ਹੈ। ਇੱਥੋਂ ਇਹ ਰੋਡ ਚਲੇ ਜਾਂਦਾ ਜੀ ਕੁਰਾਲੀ ਨੂੰ। ਕੁਰਾਲੀ ਲਗਭਗ ਇੱਥੋਂ 5-6 ਕਿਲੋਮੀਟਰ ਹੈ ਔਰ ਸਾਰੀ ਇਹ ਮਾਰਕੀਟ ਡਿਵੈਲਪ ਹੈਗੀ ਹੈ। ਔਰ ਲਗਭਗ ਇੱਥੋਂ 2-3 ਮਿੰਟ ਦਾ ਰਸਤਾ ਹੈਗਾ ਜਿਹੜੀ ਮੈਂ ਤੁਹਾਨੂੰ ਅੱਗੇ ਜ਼ਮੀਨ ਦਿਖਾਉਣ ਜਾ ਰਿਹਾ ਵਾਂ। ਔਰ ਇਸ ਰੋਡ ਦੇ ਉੱਪਰ ਹੀ ਉਹ 6 ਕਨਾਲ ਜ਼ਮੀਨ ਹੈ ਜੀ, ਕਮਰਸ਼ੀਅਲ ਜ਼ਮੀਨ ਹੈ ਔਰ ਕੋਈ ਬਹੁਤ ਅੱਛੀ ਇਨਵੈਸਟਮੈਂਟ ਹੈ। ਔਰ ਇਹ ਅਕਾਲ ਪਬਲਿਕ ਹਾਈ ਸਕੂਲ ਆ ਗਿਆ ਜੀ, CBSE ਹੈ ਜੀ ਇਹ ਔਰ ਸਕੂਲ ਹੈ ਜੀ ਇਹ, ਬਹੁਤ ਅੱਛਾ ਬਿਲਡਿੰਗ ਹੈ, ਸਕੂਲ ਹੈ। ਟੋਟਲੀ ਇੱਧਰ ਇਹ ਸਾਰੇ ਸਕੂਲ ਹੀ ਬਣੇ ਹੋਏ ਨੇ। ਐਜੂਕੇਸ਼ਨ ਜ਼ੋਨ ਆ, ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੈਡੀਕਲ, ਹਸਪੀਟਲ, ਟੋਟਲੀ ਸਾਰਾ ਬਹੁਤ ਹੀ ਗ੍ਰੀਨਰੀ, ਬਹੁਤ ਹੀ ਪੀਸਫੁਲ ਏਰੀਆ ਹੈ, ਬਹੁਤ ਸ਼ਾਂਤੀ ਵਾਲਾ ਏਰੀਆ ਹੈ। ਤੇ ਇਹ ਜਿਹੜੀ ਜ਼ਮੀਨ ਹੈ ਜੀ, 6 ਕਨਾਲ ਜ਼ਮੀਨ ਹੈ, ਇਸ ਰੋਡ ਦੇ ਉੱਪਰ ਹੀ ਆ ਜਾਂਦੇ ਜੀ, ਇਸ ਰੋਡ ਦੇ ਉੱਪਰ ਹੀ ਹੈ 6 ਕਨਾਲ ਜ਼ਮੀਨ। ਆਮ ਜਿਹੜਾ ਇੱਥੇ ਰੇਟ ਚੱਲਦਾ ਜੀ 3 ਤੋਂ 4 ਕਰੋੜ ਪਰ ਏਕੜ ਦਾ ਰੇਟ ਚੱਲਦਾ, 3 ਤੋਂ 4 ਕਰੋੜ ਦਾ ਜੋ ਰੇਟ ਆ ਪਰ ਏਕੜ ਚੱਲਦਾ ਕਿੱਲੇ ਦਾ, ਹੈ ਨਾ ਜੀ। ਇੱਥੇ ਇਹ ਗੁਰਦੁਆਰਾ ਸਾਹਿਬ ਆ ਗਿਆ, ਅਕਾਲਗੜ੍ਹ ਸਾਹਿਬ, ਔਰ ਇੱਥੇ ਬਹੁਤ ਸ਼ੂਟਿੰਗਾਂ ਹੁੰਦੀਆਂ ਨੇ ਜੀ। ਇਹ ਇਤਿਹਾਸਕ ਗੁਰਦੁਆਰਾ ਜੀ ਇਹ।
ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀ ਇੱਥੇ। ਤੇ ਆਪਾਂ ਪਹੁੰਚ ਗਏ ਹਾਂ ਜੀ ਜ਼ਮੀਨ ਦੇ ਉੱਪਰ। ਸਾਹਮਣੇ ਉਹ ਨਜ਼ਰ ਆ ਰਿਹਾ ਜੀ ਆਪਾਂ ਨੂੰ ਸੱਜੇ ਪਾਸੇ ਆਪਣੇ ਰਾਈਟ ਹੈਂਡ ਤੇ ਰਾਧਾ ਸੁਆਮੀ ਸਤਸੰਗ ਉਰੇ ਭਵਨ ਹੈ, ਠੀਕ ਹੈ ਜੀ। ਉਹ ਬਹੁਤ ਵੱਡੀਆਂ ਵੱਡੀਆਂ ਪਿੱਛੇ ਕੋਠੀਆਂ ਬਣੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਸ਼ਾਇਦ, ਹੈ ਨਾ। ਬਹੁਤ ਅੱਛੇ ਫਾਰਮ ਹਾਊਸ ਬਣੇ ਨੇ ਇਸ ਜਗ੍ਹਾ ਦੇ ਉੱਪਰ। ਔਰ ਇਹ ਨਾਲ ਦੀ ਨਾਲ ਇੱਧਰ ਸਤਸੰਗ ਭਵਨ ਆ ਜਾਂਦਾ ਜੀ ਇਹ ਵਾਲਾ। ਇਹ ਰਾਧਾ ਸੁਆਮੀ ਸਤਸੰਗ ਭਵਨ ਆ ਗਿਆ ਜੀ ਘੜੂੰਏ ਦਾ, ਠੀਕ ਹੈ ਜੀ। ਸਤਸੰਗ ਭਵਨ ਰਾਧਾ ਸੁਆਮੀ ਡੇਰਾ ਆ ਗਿਆ ਇੱਕ ਤਰ੍ਹਾਂ ਦਾ, ਬਹੁਤ ਅੱਛਾ ਬਣਿਆ ਹੈ। ਔਰ ਇਹਦੇ ਬਿਲਕੁਲ ਆਪੋਜ਼ਿਟ ਦੇਖੋ ਇਹ ਜ਼ਮੀਨ ਆ ਗਈ ਜੀ, ਇਹ ਵਾਲੀ ਜ਼ਮੀਨ ਹੈ। ਔਰ ਉਹ ਸਾਹਮਣੇ ਪਿੱਛੇ ਦੇਖ ਰਹੇ ਆ, ਤੁਹਾਨੂੰ ਜ਼ਮੀਨ ਦੇ ਪਿੱਛੇ ਨਜ਼ਰ ਆ ਰਹੀਆਂ ਹੋਣਗੀਆਂ। ਇਹ ਦੇਖੋ ਕਿੰਨੀਆਂ ਸੋਹਣੀਆਂ ਦੋ ਫਾਰਮ ਹਾਊਸ ਬਣੇ ਨੇ, ਹੈ ਨਾ, ਕੋਠੀਆਂ ਟਾਈਪ। ਔਰ ਇੱਥੇ ਫਿਲਮਾਂ ਦੀ ਸ਼ੂਟਿੰਗ, ਬਹੁਤ ਜ਼ਿਆਦਾ ਸ਼ੂਟਿੰਗ ਹੁੰਦੀ ਹੈ ਇੱਥੇ ਫਿਲਮਾਂ ਦੀ। ਔਰ ਇਹ ਜ਼ਮੀਨ ਆ ਜੀ, ਇਹ ਬਿਲਕੁਲ ਆਪਾਂ ਫਰੰਟ ਤੇ ਖੜ੍ਹੇ ਆ, ਇਹ ਤੋਂ ਫਰੰਟ ਲੱਗ ਜਾਂਦਾ ਜ਼ਮੀਨ ਦਾ ਇਹਦਾ। ਤੇ ਬਾਕੀ ਆਪਾਂ ਕਰਦੇ ਹਾਂ ਜੀ ਗੱਲਬਾਤ ਤੁਹਾਡੇ ਨਾਲ, ਮੈਂ ਤੁਹਾਨੂੰ ਪੂਰੀ ਜ਼ਮੀਨ ਦਿਖਾਉਣਾ ਨੀਚੇ ਉਤਰ ਕੇ, ਥੱਲੇ ਉਤਰ ਕੇ। ਧੰਨਵਾਦ ਜੀ। ਇਹ ਇੱਥੋਂ ਸੜਕ ਚਲੇ ਜਾਂਦੀ ਹੈ ਜਿਹੜਾ ਹਸਨਪੁਰ ਨੂੰ ਚਲੇ ਜਾਂਦੀ ਹੈ, ਸਾਹਮਣੇ ਪੁਲ ਬਣਦਾ। ਔਰ ਨਵਾਂ ਜਿਹੜਾ ਇੱਥੇ ਰੋਡ ਨਿਕਲ ਰਿਹਾ ਵੱਡਾ, ਜੰਮੂ ਕਟੜਾ ਰੋਡ, ਐਕਸਪ੍ਰੈਸ ਰੋਡ ਨਿਕਲ ਰਿਹਾ ਬੜਾ। ਔਰ ਇਹ ਸਾਰੀ ਜ਼ਮੀਨ ਹੈ ਜੀ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ, ਇਹ ਜ਼ਮੀਨ ਆ ਜੀ ਪਿੱਛੋਂ ਲੱਗ ਗਈ ਸਾਰੀ ਪੈਂਡਿੰਗ, ਠੀਕ ਹੈ ਜੀ। ਔਰ ਇਹ ਅੱਗੇ ਆ ਜਾਂਦਾ ਜੀ, ਉਹ ਪੁਲ ਆ ਗਿਆ ਬੜਾ ਰੋਡ ਜਿਹੜਾ ਬਾਈਪਾਸ ਨਵਾਂ ਰੋਡ ਤੋਂ ਆ ਰਿਹਾ ਜੀ, ਐਕਸਪ੍ਰੈਸ ਰੋਡ ਆ ਰਿਹਾ, 200 ਫੁੱਟ ਹਾਈਵੇ ਆ ਰਿਹਾ। ਔਰ ਇਹ ਬਿਲਕੁਲ ਤਿਆਰ ਹੋ ਗਿਆ ਜੀ ਰੋਡ ਪਿੱਛੋਂ, ਉਹ ਦੇਖੋ ਕੰਮ ਚੱਲ ਰਿਹਾ, ਕੰਸਟਰਕਸ਼ਨ ਦਾ ਬਹੁਤ ਤਕੜਾ ਕੰਮ ਚੱਲ ਰਿਹਾ, ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ ਸਾਰੇ ਦਾ, ਠੀਕ ਹੈ ਜੀ। ਔਰ ਇਸ ਪੁਲ ਤੋਂ ਲਗਭਗ ਇਹ 2-3 ਕਿੱਲੇ ਜਿਹੜੀ ਜ਼ਮੀਨ ਹੈ ਜੀ, ਇਹ ਨਾਲ ਪਿੱਛੇ ਪੈ ਜਾਂਦੀ ਹੈ। 6 ਕਨਾਲ ਜ਼ਮੀਨ ਹੈ ਜੀ, ਉਹ 6 ਕਨਾਲ ਜ਼ਮੀਨ ਹੈ ਜਿਹੜੀ। ਇਹ ਪੁਲ ਆ ਗਿਆ। ਸਿਰਫ ਮੈਂ ਤੁਹਾਨੂੰ ਦਿਖਾਉਣ ਲਈ ਅੱਗੇ ਆਇਆ ਜੀ ਵੀ ਆਹ ਇੱਥੇ ਕੰਮ ਚੱਲਦਾ ਜਿਹੜਾ ਪੁਲ ਦਾ। ਮੈਂ ਜ਼ਮੀਨ ਪਿੱਛੇ ਰਹਿ ਗਈ ਹੈ, ਸਿਰਫ ਮੈਂ ਤੁਹਾਨੂੰ ਦਿਖਾਉਣ ਲਈ ਅੱਗੇ ਆਇਆ ਵੀ ਇੱਥੇ ਜਿਹੜਾ ਕੰਮ ਹੈ ਚੱਲ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਬਾਹਲਾ ਲੰਮਾ ਨਹੀਂ ਜੀ, ਸਿਰਫ 1 ਸਾਲ ਦੇ ਵਿੱਚ ਹੀ, 1 ਸਾਲ ਦੇ ਵਿੱਚ ਹੀ ਇੱਥੇ ਜਿਹੜੀ ਇਨਵੈਸਟਮੈਂਟ ਆ ਤੁਹਾਡੀ ਡਬਲ ਹੋਏਗੀ। ਹਾਂਜੀ ਬਿਲਕੁਲ, ਕਿਉਂਕਿ ਬੈਂਕਾਂ ਦੇ ਵਿੱਚ ਆਪਾਂ ਦੇਖਦੇ ਹਾਂ ਜੀ, ਐਫਡੀਆਂ ਕਰਾਉਂਦੇ ਹਾਂ ਨਾ, ਐਫਡੀਆਂ 5 ਸਾਲ ਬਾਅਦ ਜਾਂ 8 ਸਾਲ ਬਾਅਦ ਡਬਲ ਹੁੰਦੀਆਂ ਨੇ, ਪਰ ਇੱਥੇ ਤੁਸੀਂ ਇੱਕ ਸਾਲ ਬਾਅਦ ਜਿਹੜੀ ਵੀ ਪ੍ਰਾਪਰਟੀ ਲਵੋਗੇ, ਇੱਕ ਸਾਲ ਬਾਅਦ ਇਸ ਬਾਈਪਾਸ ਦੇ ਨੇੜੇ, ਇੱਕ ਸਾਲ ਬਾਅਦ ਤੁਸੀਂ ਡਬਲ ਲੈ ਸਕਦੇ ਹੋ। ਇਹ ਮੂਹਰੇ ਕੱਲ੍ਹ ਨੂੰ ਤੁਸੀਂ ਪਾਰਕ ਬਣਾ ਸਕਦੇ ਹੋ ਨਾ, ਪਾਰਕਿੰਗ ਬਣਾ ਸਕਦੇ ਹੋ, ਵਧੀਆ ਪਾਰਕ ਡਿਵੈਲਪ ਕਰ ਸਕਦੇ ਹੋ। ਇਹ ਐਕਸਟਰਾ ਜਗ੍ਹਾ ਔਰ ਇਹ ਲੱਠੇ ਵਿੱਚ ਜਾਂ ਨਕਸ਼ੇ ਵਿੱਚ ਨਹੀਂ ਹੈਗੀ, ਠੀਕ ਹੈ ਜੀ। ਔਰ ਇਹਦੇ ਨਾਲ ਸਾਰੀ ਇਹ ਸਾਹਮਣੇ ਸਤਸੰਗ ਭਵਨ ਆ ਗਿਆ ਇਹ ਵਾਲਾ, ਔਰ ਇਹ ਜਿਹੜੀ ਜ਼ਮੀਨ ਹੈ ਇੱਧਰੋਂ, ਇਹ ਆਪਣੀ ਜ਼ਮੀਨ ਆ ਜਾਂਦੀ ਹੈ ਜੀ 6 ਕਨਾਲ। 35 ਕੁ ਲੱਖ ਰੁਪਏ ਨੂੰ ਪਰ ਕਨਾਲ ਇਹ ਜਿਹੜੀ ਜ਼ਮੀਨ ਹੈ ਜੀ ਆਪਾਂ ਨੂੰ ਮਿਲ ਸਕਦੀ ਹੈ ਜੀ। ਉਹ ਪਿੱਛੇ ਬੈਕ ਸਾਈਡ ਤੇ ਬਹੁਤ ਵੱਡੀਆਂ ਕੋਠੀਆਂ ਬਣੀਆਂ ਨੇ ਤੇ, ਠੀਕ ਹੈ ਜੀ। ਇਹ ਜ਼ਮੀਨ ਹੈ, 40 ਲੱਖ ਰੁਪਏ ਕਨਾਲ ਦੀ ਡਿਮਾਂਡ ਆ ਜੀ ਇਹਨਾਂ ਦੀ, ਔਰ ਆਪਾਂ ਨੂੰ ਮਿਲੇਗੀ ਇਹ ਲਗਭਗ 35 ਕੁ ਲੱਖ ਰੁਪਏ ਕਨਾਲ ਦੇ ਹਿਸਾਬ ਨੂੰ ਜ਼ਮੀਨ ਇਹ ਮਿਲ ਸਕਦੀ ਹੈ। ਬਹੁਤ।